ਮੈਂ MLA ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ?
ਅਸੀਂ ਤੁਹਾਨੂੰ ਵੋਟਾਂ ਪਾਤੀਆਂ, ਤੁਹਾਡੀ ਸਰਕਾਰ ਹੈ ਮੌਕੇ ਦੀ।
ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਆ।
ਕਿਸਾਨਾਂ ਦੇ ਤਾਂ ਫਿਰ ਲਾਠੀ ਚਾਰਜ ਕੀਤਾ।
ਮੈਂ ਦਿੱਲੀ ਨਹੀਂ ਗਿਆ ਮੈਂ, ਤੁਸੀਂ ਵੀ ਨਹੀਂ ਗਏ ਉੱਥੇ ਬਹੁਤ। ਇੱਕ ਮਿੰਟ, ਹਾਂਜੀ, ਇਹ ਉਰੇ ਦੀ ਟਰਾਲੀ ਗੁੰਮ ਹੈ।
ਹਾਂਜੀ।
ਇੱਕ ਆ ਆ ਤੋੜਿਆ ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ।
ਗੱਡੀ ਭੰਨੀ ਹੈ।
ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ? ਸ਼ੰਭੂ ਤੋਂ, ਉਹਦੀ ਕਰਕੇ ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
ਸ਼ੰਭੂ ਤੋਂ। F I R ਵੀ ਹੈ।
ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ ਜਿਹੜੀਆਂ ਬਣਦੀਆਂ ਗੱਲਾਂ ਨੇ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਉਹ ਕਰਵਾਓ ਜੀ। ਹਾਂ, ਉਹ
ਹਾਂ, ਉਹ ਕੋਈ ਆ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ।
ਗਰਾਲ ਕਲੋ ਟਰਾਲੀ ਚੋਰ
ਮੁਰਦਾਬਾਦ,
ਗਰਾਲ ਕਲੋ ਟਰਾਲੀ ਚੋਰ,
ਟਰਾਲੀ ਚੋਰ, ਟਰਾਲੀ ਚੋਰ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ, ਕਰ ਕਰ ਜੋਦੇ ਜੰਮਣਗੇ।
ਲੋਕ ਕੋਲ ਨਹੀਂ ਸੰਭਣਗੇ,
ਬੀਬੀ ਦੇਖੋ, ਮੈਂ ਇੱਕ ਗੱਲ ਕਹਿਣਾ।
ਨਹੀਂ।
ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ, ਸੁਣ ਲਓ, ਸੁਣਾ ਕਰ ਦੇ।
ਗੱਲ ਕਰ
ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਦਾਰ ਹਾਂ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤਰੋੜੇ ਤੋਂ ਮੈਂ ਬਲਕਾਰ
ਸ਼ੰਭੂ ਬਾਰਡਰ
ਨਹੀਂ, ਤੁਸੀਂ ਮੈਨੂੰ ਦੱਸੋ।
ਤੁਸੀਂ ਨਾ ਬੋਲੋ ਕਾਕੇ, ਦੇਖੋ MLA ਸਾਹਿਬ ਨਾਲ ਗੱਲ ਕਰ
ਤੁਸੀਂ ਸਰ ਮੈਨੂੰ ਇਹ ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਇੱਕ ਮਿੰਟ, ਤੁਸੀਂ ਦੱਸੋ ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀਆਂ ਪੱਲਾ ਹੀ ਕਰਾਉਂਦੀ ਆ ਤੁਹਾਡੇ ਹਲਕੇ ਦੀ।
ਇੱਕ ਮਿੰਟ
ਦੀ ਟਰਾਲੀ ਗੁੰਮ ਭੇੜ ਪਰੇ ਦੀ ਉਹ।
ਹਾਂਜੀ, ਬੇਟਾ ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ
ਹਾਂਜੀ।
ਇਹ ਉਰੇ ਦੀ ਟਰਾਲੀ ਗੁੰਮ ਹੈ।
ਹਾਂਜੀ।
ਇੱਕ ਆ ਆ ਤੋੜਿਆ ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ।
ਗੱਡੀ ਭੰਨੀ ਹੈ।
ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ? ਸ਼ੰਭੂ ਤੋਂ, ਉਹਦੀ ਕਰਕੇ ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
ਸ਼ੰਭੂ ਤੋਂ। F I R ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਦਾ ਮੁੱਦਾ ਦਾ ਸਾਡਾ ਪੰਜਾਬ ਦਾ ਹੀ ਬੰਦਾ ਨਾ, ਫਿਰ ਕਿਉਂ ਛੱਡਦੀ ਹੈ ਜੀ?
ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ। ਮੈਂ MLA ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ?
ਅਸੀਂ ਤੁਹਾਨੂੰ ਵੋਟਾਂ
ਤੁਹਾਡੀ ਸਰਕਾਰ ਹੈ ਮੌਕੇ ਦੀ।
ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਆ।
ਕਿਸਾਨਾਂ ਦੇ ਤਾਂ ਫਿਰ ਲਾਠੀ ਚਾਰਜ ਕੀਤਾ।
ਮੈਂ ਦਿੱਲੀ ਨਹੀਂ ਗਿਆ ਮੈਂ, ਤੁਸੀਂ ਵੀ ਨਹੀਂ ਗਏ ਉੱਥੇ ਬਹੁਤ।
ਤੁਹਾਡੀ ਕਾਂਸੀ ਏਜੰਸੀ ਚੋਂ ਕਿਸਾਨ ਗ੍ਰਿਫਤਾਰ ਹੋਏ, ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਇਹ ਬੰਦੇ ਨੇ ਜਿਹੜੇ ਚੱਕੇ ਗਏ ਨੇ, ਕੋਈ ਬਾਹਰੋਂ ਨਹੀਂ ਚੱਕੇ ਗਏ ਉਹ।
ਡੇਢ ਸਾਲ ਟਰੈਕਟਰ ਰਿਹਾ ਮੇਰਾ ਉੱਥੇ।
ਮੈਂ ਗੱਲ ਸੁਣ ਲਾ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ MLA ਬਣਾਤਾ। ਹਾਂ, ਇਹ ਨਹੀਂ ਹੈ। ਹਾਂ,
ਇੱਕ ਮਿੰਟ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ।
ਐ ਨਹੀਂ, ਐ ਨਹੀਂ, ਤਰੀਕੇ ਨਾਲ ਗੱਲ ਕਰੋ, ਏਦਾਂ ਨਹੀਂ।
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ ਥੋੜੇ ਤੁਸੀਂ ਗੱਲ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਦਿੱਲੀ, ਫਿਰ ਸਾਡਾ ਧਰਨਾ ਕੀ ਮਾੜਾ ਸੀ?
ਹਾਂ ਬਿਲਕੁਲ, ਮੈਂ ਕਦ ਕਹਿਣਾ। ਹਾਂ ਹਾਂ
ਜਦ ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀਗਾ ਜੀ?
ਸਰ, ਮੈਨੂੰ ਮੈਂ ਮੈਂ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੇਰੀ ਗੱਲ ਸੁਣ ਲਿਆ।
ਨਹੀਂ, ਇੱਕ ਮਿੰਟ, ਇੱਕ ਮਿੰਟ ਸਰ, ਬੀ ਬੀਬੀਐਮਬੀ ਜਿਹੜਾ ਤੁਸੀਂ ਧਰਨਾ ਲਾ ਰਹੇ ਹੋ ਜਾ ਕੇ, ਠੀਕ ਹੈ, ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ?
ਹਾਂ ਹਾਂ ਹਾਂ, ਮੈਨੂੰ ਸਿਰਫ ਮੈਨੂੰ ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ, ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਕਿਸਾਨ ਯੂਨੀਅਨਾਂ ਜਿਹੜੀ, ਇੱਕ ਮਿੰਟ, ਪਹਿਲਾਂ ਪੂਰਾ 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 ਸਵਾਲ, ਪੂਰਾ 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 ਸਵਾਲ ਤਾਂ ਸੁਣੋ ਨਾ।
ਹਾਂ,
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ ਤਾਂ ਹੀ
ਗਲਤ ਗੱਲ
ਸਾਡੀ ਨੁਮਾਇੰਦਗੀ ਕਰਦੇ ਜੀ
ਤਾਂ ਹੀ ਸੀਐਮ ਹੈ,
ਨਾ ਸਰ,
ਹਲਕੇ ਦੀ।
ਨਹੀਂ ਕਿਵੇਂ ਬਣ ਜਾਊਗਾ ਉਹ?
ਮੈਂ ਨੁਮਾਇੰਦਗੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ, ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆ ਸਾਡੇ
ਦੂਜੀ ਗੱਲ, ਸਾਡੀ
ਜਿਹੜੀ ਸਰਕਾਰ ਤੱਕ ਗੱਲ ਬਣਾਉਣੀ ਉਹ ਤਾਂ ਤੁਸੀਂ ਪਹੁੰਚਾਉਣੀ ਸਾਡੀ ਜੀ।
ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ। ਹਾਂ, ਜਿਹੜੀ ਤੂੰ ਇੱਕ ਮਿੰਟ ਸਰ, ਮੈਂ ਛੱਡ ਛੱਡ ਮੈਂ ਸਰ ਸਰ ਮੇਰੀ ਬੇਨਤੀ ਸੁਣ, ਬੇਨਤੀ ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਜੀ।
ਸਾਡੀ ਚਾਰ ਲੱਖ ਦੀ ਟਰਾਲੀ, ਇੱਕ ਏਸੀ, ਚਾਰ ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ ਛੇ ਲੱਖ ਰੁਪਏ ਦਾ ਸਮਾਨ ਤਾਂ ਅੱਜ ਵੀ ਨਹੀਂ ਥੇ ਸਾਨੂੰ।
ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਉਹ ਮੈਂ ਕਰਵਾ ਸਕਦਾ ਯਾਰ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਈ ਜੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਚੱਕਰ ਨਹੀਂ, ਉਹ ਕੋਈ ਗੱਲ ਕੋਈ ਗੱਲ
ਜਾਣੀ ਜਾਣੀ ਕਿ ਉਹ ਪਰਚੇ ਜਿਹੜੇ ਉਹ ਨੇ ਜਿਹੜੇ ਉੱਥੇ ਸਾਡੇ ਕਿਸਾਨ
ਅਸੀਂ
ਨਹੀਂ, ਕੋਈ ਗੱਲ
ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ
ਬੀਬੀਐਮਬੀ ਤੇ ਕਿਵੇਂ ਜਾਂਦੇ ਸਰ? ਮੇਰਾ ਸਵਾਲ ਤਾਂ ਇਹ ਆ, ਸਾਡੀ
ਚਲੋ ਕੋਈ ਨਹੀਂ,
ਨੇ, ਉਹਨਾਂ ਤੇ ਉੱਥੇ
ਟਰਾਲੀ ਸਰਕਾਰ ਲੈ ਗਈ
ਕੋਈ
ਲਾਠੀ ਚਾਰਜ ਕੀਤਾ ਗਿਆ,
ਜਾ ਕੇ, ਟਰਾਲੀ ਦੇ
ਦੇਖੋ ਤੁਹਾਡੇ
ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਵਿੱਚ ਏਸੀ ਵੀ ਲੈ ਗਈ ਸਾਡਾ ਚੱਕ
ਤੁਹਾਡੇ ਭਾਈ ਤੁਹਾਡੇ
ਉਹ ਵੀ ਆਪਣੇ
ਕੇ,
ਭਾਈ
ਵਾਸਤੇ ਹੀ ਹੈ ਬੀਬੀ।
ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ ਮੈਂ ਬਣਵਾ ਕੇ
ਨਹੀਂ, ਗੱਲ ਸਾਡੇ ਕੱਲੇ
ਆ
ਚੇਤਨ ਸਿੰਘ
ਪਿੰਡ ਦੀ ਨਹੀਂ ਸਰ।
ਜਿਹੜੀ ਆ ਗੱਡੀ ਦੀ ਗੱਲ ਰਹੀ, ਇੱਕ ਬਾਪੂ ਜੀ
ਟਰਾਲੀ ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਹੈ ਖੜੀ ਆ ਟਰਾਲੀ।
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ ਸਾਡੀ ਕੱਪੜੇ ਧੋਣੀ
ਉਹ ਮੁੱਕਰ ਗਏ ਜੀ ਥਾਣੇ ਵਾਲੇ, ਕਹਿੰਦੇ ਟਰਾਲੀ ਹੈ ਨਹੀਂ।
ਟਰਾਲੀ ਕਿੱਧਰ ਲੰਘਾਤੀ ਉਹਨਾਂ ਨੇ?
ਮਸ਼ੀਨ, ਸਾਡਾ ਏਸੀ, ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ ਚ ਆ ਗਈ।
ਨਹੀਂ ਸਰ, ਸਰ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਟਰਾਲੀ ਪਹਿਲਾਂ ਹੈ ਕਿਹਦੀ ਆ ਮੈਨੂੰ ਇਹ ਦੱਸੋ ਟਰਾਲੀ ਕਿਹਦੀ ਆ?
ਉਸ ਤੋਂ ਬਾਅਦ
ਸਾਡੀ ਸਾਡੀ
ਤੁਸੀਂ ਐ ਨਹੀਂ ਯਾਰ, ਇਹ ਨਹੀਂ ਉਹ ਕਹਿ ਰਿਹਾ ਮੇਰੀ ਆ ਯਾਰ,
ਇਹਨਾਂ ਦੀ ਆ ਟਰਾਲੀ, ਇਹ ਆ ਬੰਦੇ ਦੀ ਟਰਾਲੀ ਆ ਅਮਰੀਕ ਸਿੰਘ ਦੀ।
ਕੌਣ?
ਕਿਸਾਨਾਂ ਦੀ
ਹਾਂ, ਇਹਦੀ ਆ,
ਉਹ ਅਸੀਂ ਦੋ ਸਕੇ ਭਾਈ
ਟਰਾਲੀ ਸਾਡੀ ਆ,
ਇਹਦੀ
ਆ।
ਸਾਡੀ ਜਥੇਬੰਦੀ ਆ ਉਹ।
ਟਰਾਲੀ ਆ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ। ਗੁਰਦੇਵ ਨੇ ਕਿਆ ਗੱਲ ਹੁੰਦੀ ਸੁਣ ਲਿਆ ਕਰੋ।
ਹੋਰ ਨਹੀਂ, ਇਹਦੀ ਆ, ਇਹਦੀ।
ਹਾਂ,
ਮੈਂ ਇੱਕ ਮਿੰਟ, ਮੈਂ ਨਾਲ ਚੱਲੂੰਗਾ ਤੁਹਾਡੇ ਸਰ, ਮੈਂ ਨਾਲ ਚੱਲੂੰਗਾ।
ਮੇਰਾ ਪਿੰਡ ਦਾ ਗੱਜੂ ਮਾਜਰਾ ਤੁਸੀਂ ਜਾਣਦੇ ਹੋ, ਇਹਦੀ ਟਰਾਲੀ ਆ ਅਮਰੀਕ ਸਿੰਘ ਦੀ।
ਟਰਾਲੀ ਦੇਖ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਤੁਸੀਂ ਐਂ ਦੱਸੋ, ਟਰਾਲੀ ਦੀ ਕੋਈ ਆਰਸੀ ਹੁੰਦੀ ਹੈ ਵੀ ਵੈਰੀਫਾਈ ਕਰਾਂਗੇ ਅਸੀਂ, ਫੋਟੋਆਂ ਦੇ ਸਕਦੇ ਹਾਂ ਤੁਹਾਨੂੰ ਪੁਰਾਣੀਆਂ।
ਜਿਹੜਾ ਬਣਾ ਜਿਹੜਾ ਬਣਾਉਂਦਾ ਜਿਹੜਾ ਬਣਾਉਂਦਾ ਉਹਨੂੰ ਤਾਂ ਪਤਾ ਹੀ ਹੁੰਦਾ।
ਹਾਂ,
ਤੁਸੀਂ ਨਵੀਂ ਲਈ ਤੇ ਬਣਵਾਈ ਦੀ?
ਅਸੀਂ ਤਾਂ ਚੱਲਦੀ ਲਈ ਦੀ ਉਹ ਟਰਾਲੀ, ਦੋ ਸਾਲ ਚੱਲੀ ਹੋਈ ਲਈ ਹੈ।
ਅੱਛਾ।
ਗਰਾਲ ਕਲਹੋ ਟਰਾਲੀ ਚੋਰ
ਮੁਰਦਾਬਾਦ,
ਗਰਾਲ ਕਲਹੋ ਟਰਾਲੀ ਚੋਰ,
ਟਰਾਲੀ ਚੋਰ, ਟਰਾਲੀ ਚੋਰ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ, ਕਰ ਕਰ ਜੋਧੇ ਜੰਮਣਗੇ।
ਲੋਕ ਕੋਲ ਨਹੀਂ ਸੰਭਣਗੇ।
ਕੀ ਹੋ ਗਿਆ ਜੀ? ਕਿਉਂ ਗਲਤ ਗੱਲ ਹੈ? ਅਸੀਂ ਬੋਲਾਂਗੇ, ਸਾਡਾ ਟਰਾਲੀਆਂ ਚੋਰੀ ਨਹੀਂ
ਕਿਉਂ ਟਰਾਲੀਆਂ ਚੋਰੀ ਨਹੀਂ ਹੋਈਆਂ?
ਟਰਾਲੀ
ਹੋਈਆਂ।
ਹਾਂ ਹਾਂ।
ਚੋਰੀਆਂ ਹੋਈਆਂ ਨੇ ਤਾਂ ਕਹਿੰਦੇ ਅਸੀਂ।